ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਕਰ ਰਹੇ ਹਾਂ ਤੇ ਪੱਚਵੀਂ ਵਾਰ ਦੀਆਂ ਪੰਜ ਪੌੜੀਆਂ ਹੋ ਗਈਆਂ ਸਨ। ਛੇਵੀਂ ਸ਼ੁਰੂ ਹੁੰਦੀ ਹੈ। ਡੇਮੂ ਖੱਖਰ ਮਿਸਰੀ ਮੱਖੀ ਮੇਲ ਮਖੀਰ ਉਪਾਇਆ। ਮਿਸਰੀ ਡੇਮੂਆਂ ਦੀ ਖੱਖਰੋ ਮੱਖੀਆਂ ਦੇ ਮੇਲ ਤੋਂ ਸ਼ਹਿਦ ਉਤਪਤ ਹੁੰਦਾ ਹੈ। ਪਟ ਪਟੰਬਰ ਕੀੜਿਓ ਕੁੱਟ ਕੱਟ ਸਣ ਕਿਰਤਾਸ ਬਣਾਇਆ। ਪੱਟ ਦੇ ਕੱਪੜੇ ਕੀੜਿਆਂ ਚੋਂ ਬਣਦੇ ਹਨ ਅਰ ਸਣ ਨੂੰ ਕੱਟ-ਕੁੱਟ ਕੇ ਕਾਗਜ਼ ਬਣਾਉਂਦੇ ਹਨ। ਮਲ ਮਲ ਹੋਏ ਵੜੇਵੇ ਹੋ ਚਿੱਕੜ ਕਵਲ ਭਵਰ ਲੋਭਾਇਆ। ਵੜੇਵਿਆਂ ਚੋਂ ਮਲਮਲ ਹੁੰਦੀ ਹੈ, ਚਿੱਕੜ ਵਿੱਚੋਂ ਕਵਲ ਅਜਿਹਾ ਸੋਹਣਾ ਹੁੰਦਾ ਹੈ ਜਿਸ ਪਰ ਭਵਰੇ ਲੋਭਦੇ ਹਨ। ਜੋ ਮਣ ਕਾਲੇ ਸੱਪ ਸਿਰ ਪੱਥਰ ਹੀਰੇ ਮਾਣਕ ਛਾਇਆ। ਕਹਿੰਦੇ ਜਿਵੇਂ ਕਾਲੇ ਸੱਪ ਦੇ ਸਿਰ ਮਣੀ ਅਰ ਪੱਥਰਾਂ ਵਿਖੇ ਹੀਰੇ ਤੇ ਮਾਣਕ ਸ਼ੋਭਦੇ ਹਨ। ਜਾਣ ਕਥੂਰੀ ਮਿਰਗ ਤਨ ਨਾਉ ਭਗਉਤੀ ਲੋਹ ਕਢਾਇਆ। ਕਸਤੂਰੀ ਮਿਰਗਾਂ ਦੀ ਨਾਭੀ ਵਿਖੇ ਹੁੰਦੀ ਹੈ, ਲੋਹੇ ਚੋਂ ਤਲਵਾਰ ਘੜੀ ਘੜੀ ਦੀ ਹੈ। ਮੁਸਕ ਬਿੱਲੀ ਹੋ ਮੇਦ ਕਰ ਮਜਲਸ ਅੰਦਰ ਮਹਿ ਮਹਿਕਾਇਆ। ਬਿੱਲੀ ਦੀ ਮਿੱਝ ਚੋਂ ਮੁਸ਼ਕ ਬਿਲਾਈ ਹੁੰਦੀ ਹੈ ਜਿਹੜੀ ਮਜਲਸਾਂ ਵਿੱਚ ਮਹਾ ਮਹਿਕਦੀ ਹੈ। ਨੀਚ ਜੋਨ ਉੱਤਮ ਫਲ ਪਾਇਆ। ਹੁਣ ਤਾਤਪਰਜ ਦੱਸਦੇ ਨੇ ਕਿ ਨੀਚ ਜੋਨੀਆਂ ਸਨ ਪਰ ਉੱਤਮ ਫਲ ਪਾ ਲਿਆ। ਤੇਹਾ ਹੀ ਭਗਤ ਜਨ ਨੀਚ ਜਾਤ ਹੋ ਕੇ ਵੀ ਉੱਚ ਫਲ ਨੂੰ ਅਜਿਹੇ ਪ੍ਰਾਪਤ ਹੋਏ ਕਿ ਅੱਜ ਤੀਕ ਗ੍ਰੰਥਾਂ ਵਿੱਚ ਲਿਖੇ ਚੱਲੇ ਆਉਂਦੇ ਹਨ। ਬਲ ਪੋਤਾ ਪ੍ਰਹਿਲਾਦ ਦਾ ਇੰਦਰਪੁਰੀ ਦੀ ਇੱਛ ਇਛੰਦਾ। ਪ੍ਰਹਿਲਾਦ ਦਾ ਪੋਤਰਾ ਵਿਰੋਚਨ ਦਾ ਪੁੱਤਰ ਰਾਜਾ ਬਲ ਇੰਦਰਪੁਰੀ ਦੇ ਰਾਜ ਦੀ ਇੱਛਾ ਦਾ ਲੋੜਵੰਦਾ ਸੀ। ਕਰ ਸੰਪੂਰਨ ਜਗ ਸੋ ਇੱਕ ਇਕੋਤਰ ਜਗ ਕਰਨ ਦਾ। ਇੱਕ ਸੌ ਜਗ ਸੰਪੂਰਨ ਕਰ ਚੁੱਕਾ ਸੀ ਔਰ ਇਕੋਤਰ ਸੌ ਪੂਰੇ ਕਰਨ ਲਈ ਇੱਕ ਜਗ ਹੋਰ ਕਰ ਰਿਹਾ ਸੀ। ਬਾਮਨ ਰੂਪੀ ਆਏ ਕੈ ਗਰਭ ਨਿਵਾਰ ਭਗਤ ਉਦਰੰਦਾ। ਬਾਮਨ ਰੂਪ ਵਾਲੇ ਨੇ ਆ ਕਰਕੇ ਹੰਕਾਰ ਦੂਰ ਕਰਕੇ ਭਗਤ ਦਾ ਉਧਾਰ ਕਰ ਦਿੱਤਾ। ਇੰਦਰਾਸਨ ਨੂੰ ਪਰ ਹਰੈ ਜਾਏ ਪਤਾਲ ਸੋ ਹੁਕਮੀ ਬੰਦਾ। ਇੰਦਰਾਸਨ ਦੀ ਇੱਛਾ ਨੂੰ ਛੱਡ ਕੇ ਹੁਕਮੀ ਬੰਦਾ ਉਹ ਪਤਾਲ ਚਲਿਆ ਗਿਆ। ਬਲ ਛਲ ਆਪ ਛਲਾਏ ਓਣ ਦਰਵਾਜ਼ੇ ਦਰਵਾਨ ਹੋਵੰਦਾ। ਬਲ ਨੂੰ ਛਲਦਾ ਹੋਇਆ ਆਪਣਾ ਆਪ ਛਲਾ ਬੈਠਾ, ਦਰਵਾਜ਼ੇ ਪੁਰ ਦਰ ਦਰਵਾਨ ਹੋ ਗਿਆ। ਬਲ ਰਾਜਾ ਬਲ ਦੇ ਪਤਾਲ ਜਾਨਪੁਰ ਦ੍ਰਿਸ਼ਟਾਂਤ ਦਿੰਦੇ ਨੇ, ਸਵਾਤ ਬੂੰਦ ਲੈ ਛਿਪ ਜਿਉ ਮੋਤੀ ਚੁੱਭੀ ਮਾਰ ਸੁਹੰਦਾ। ਕਹਿੰਦੇ ਜੇਕਰ ਜਿਵੇਂ ਸਿਪ ਸਵਾਂਤੀ ਬੂੰਦ ਨੂੰ ਲੈ ਕੇ ਟੁੱਬੀ ਮਾਰ ਕੇ ਸ਼ੋਭਨ ਇੱਕ ਮੋਤੀ ਹੋ ਜਾਂਦਾ, ਹੀਰਾ ਹੀਰਾ ਬੇਦ ਮਿਲੰਦਾ। ਜਿਵੇਂ ਬਲ ਭਗਤ ਦਾ ਮਨ ਹੀਰੇ ਨਾਲ ਹੀਰੇ ਵਾਂਗੂ ਵਿੰਨਿਆ ਜਾ ਕੇ ਮਿਲ ਗਿਆ। ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਏ। ਕੀੜੀ ਨੀਵਿਆਂ ਤੋਂ ਨੀਵਾਂ ਸਦਾਉਂਦੀ ਹੈ, ਕਿਉਂ ਜੋ ਨਿੱਕੀ ਹੋ ਕੇ ਆਪਣਾ ਆਪ ਨਹੀਂ ਗਣਾਉਂਦੀ, ਜਾਂ ਕੀੜੀ ਵਾਂਗੂ ਨੀਚ ਤੋਂ ਨੀਚ ਸਦਾ ਕੇ ਆਪ ਜਣਾਏ। ਗੁਰਮੁਖ ਮਾਰਗ ਚੱਲਣਾ ਏਕ ਤੋਂ ਖੱਡ ਸਹੰਸ ਸਮਾਏ। ਜਿਵੇਂ ਮੂੰਹੀ ਕੀੜੀ ਦੇ ਮਗਰ ਸਭ ਚੱਲਦੀਆਂ ਨੇ, ਤਿਵੇਂ ਗੁਰਮੁਖਾਂ ਦੇ ਮਾਰਗ ਪੁਰ ਚੱਲਣਾ ਚਾਹੀਏ। ਫਿਰ ਕੀੜੀ ਵਾਂਗੂ ਇੱਕ ਖੁੱਡ ਵਿੱਚ ਜਹਾਰ ਹਜ਼ਾਰਾਂ ਦੀ ਸਮਾਈ ਕਰੇ, ਭਾਵ ਪਿਆਰ ਨਾਲ ਰਹਿਣਾ। ਕੇ ਸ਼ੱਕਰ ਦੀ ਵਾਸ ਲੈ ਜਿੱਥੈ ਧਰੀ ਤਿੱਥੈ ਚੱਲ ਜਾਏ।
ਘਿਓ ਸ਼ੱਕਰ ਦੀ ਵਾਸ਼ਨਾ ਲੈ ਕੇ ਜਿੱਥੇ ਹੋਵੇ ਜਾਂ ਪਹੁੰਚਦੀ ਹੈ, ਤਿਵੇਂ ਸਤ ਸੰਗਤ ਵਿੱਚ ਪੁੱਜ ਕੇ ਜਾਵੇ। ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ। ਕਹਿੰਦੇ ਜਿਵੇਂ ਰੇਤ ਵਿੱਚ ਖੰਡ ਡੁੱਲ ਪਵੇ, ਉੱਥੋਂ ਵੀ ਚੁਣ ਚੁਣ ਕੇ ਖੰਡ ਦਾ ਦਾਣਾ ਹੀ ਕਹਿੰਦੇ ਖਾ ਲਵੇਗੀ। ਹਰ ਹੈ ਖਾਂਡ ਰੇਤ ਮੈਂ ਬਿਖਰੀ ਹਾਥੀ ਚੁਣੀ ਨਾ ਜਾਏ, ਕਹੇ ਕਬੀਰ ਗੁਰ ਭਲੀ ਬੁਝਾਈ ਕੀਟੀ ਹੋਏ ਕੇ ਖਾਏ। ਭਾਵ ਗੁਰਮੁਖ ਲੋਕ ਕੀੜੀ ਹੋ ਕੇ ਗੁਣਾ ਰੂਪੀ ਖੰਡ ਰੇਤ ਵਿਖੇ ਰਲੀ ਹੋਏ ਵੀ ਚੁਣ ਕੇ ਧਾਰਨ ਕਰਦੇ ਹਨ। ਭਰਿੰਗੀ ਦੇ ਪੈ ਜਾਏ ਮਰ ਹੋਵੇ ਭਰਿੰਗੀ ਮਾਰ ਜਿਵਾਏ। ਕਹਿੰਦੇ ਭਰਿੰਗੀ ਕੀੜੇ ਦੇ ਡਰ ਨਾਲ ਮਰ ਕੇ ਭਰਿੰਗੀ ਹੋ ਕੇ ਮਾਰ ਜਿਵਾਏ। ਹੋਰ ਕੀੜਿਆਂ ਨੂੰ ਦਿਆਹਦਿਸ ਮਾਰ ਕੇ ਆਪਣੇ ਜਿਹਾ ਕਰਦੀ ਏ। ਦ੍ਰਿਸ਼ਟਾਂਤ ਦਿੰਦੇ ਨੇ ਗੁਰਮੁਖ ਲੋਕ ਜੀਵਤ ਭਾਵ ਤੋਂ ਜਗਿਆਸੂ ਨੂੰ ਮਾਰ ਕੇ ਆਪਣੇ ਵਾਂਗੂ ਭਗਵੰਤ ਪਰਾਇਣ ਕਰਦੇ ਹਨ। ਅੰਡਾ ਕੱਛੂ ਕੂੰਜ ਦਾ ਆਸਾ ਵਿੱਚ ਨਿਰਾਸ ਵਿਲਾਏ। ਕਹਿੰਦੇ ਜਿਵੇਂ ਕੱਛੂ ਅਤੇ ਕੂੰਜ ਦੇ ਬੱਚੇ ਆਸਾ ਵਿੱਚ ਨਿਰਾਸ਼ ਰਹਿੰਦੇ ਹਨ। ਗੁਰਮੁਖ ਗੁਰਸਿੱਖ ਸੁਖ ਫਲ ਪਾਏ। ਗੁਰਮੁਖ ਗੁਰ ਸਿੱਖਿਆ ਲੈ ਕੇ ਗੁਰ ਸੁਖ ਫਲ ਪਾਉਂਦੇ ਹਨ। ਸੂਰਜ ਪਾਸ ਬਿਆਸ ਜਾਏ ਹੋਏ ਪੁਣਹਣਾ ਕੰਨ ਸਮਾਣਾ। ਕਹਿੰਦੇ ਬਿਆਸ ਦੇਵ ਸੂਰਜ ਦੇ ਕੋਲ ਜਾ ਕੇ ਨਿੱਕਾ ਜਿਹਾ ਕੀੜਾ ਰੂਪ ਧਾਰ ਕੇ ਉੱਚੀ ਸਰਵਾ ਨਾਮੇ ਸੂਰਜ ਦੇ ਘੋੜੇ ਦੇ ਕੰਨ ਵਿੱਚ ਵੜ ਬੈਠਾ। ਨਿੱਕਾ ਬਣ ਕੇ ਅਧੀਨ ਹੋ ਕੇ ਕਿਸੇ ਗੁਣੀ ਤੋਂ ਵਿੱਦਿਆ ਪਾਈ ਤੇ ਨਿਪੁੰਨ ਹੋ ਕੇ ਘਰ ਆਇਆ। ਪੜ੍ਹ ਵਿੱਦਿਆ ਘਰ ਆਇਆ ਗੁਰਮੁਖ ਬਾਲਮੀਕ ਮਨ ਭਾਣਾ। ਬਾਲਮੀਕ ਵੀ ਨਿਮਰ ਭੂਤ ਹੋ ਵਿੱਦਿਆ ਪੜ੍ਹ ਕੇ ਗੁਰਮੁਖ ਬਾਲਮੀਕ ਮਨ ਨੂੰ ਭਾਉਣਾ ਘਰ ਨੂੰ ਆਇਆ। ਆਦਿ ਬਿਆਸ ਵਖਾਣੀਏ ਕਥ ਕਥ ਸ਼ਾਸਤਰ ਵੇਦ ਪੁਰਾਣਾ। ਆਦਿ ਵਿਆਸ ਨੇ ਮੱਥ ਮੱਥ ਕੇ ਸ਼ਾਸਤਰ ਵੇਦ ਪੁਰਾਣਾ ਦੀਆਂ ਸਹੰਤਾ ਬਣਾ ਦਿੱਤੀਆਂ, ਪਰੰਤੂ ਸ਼ਾਂਤ ਨਾ ਆਈ। ਨਾਰਦ ਮੁਨ ਉਪਦੇਸਿਆ ਭਗਤ ਭਾਗਵਤ ਪੜ੍ਹ ਪਤੀਆਣਾ। ਨਾਰਦ ਮੁਨੀ ਨੇ ਇਸ ਨੂੰ ਉਪਦੇਸ਼ ਦਿੱਤਾ ਕਿ ਭਗਵਤ ਦੀ ਭਗਤੀ ਪੜ੍ਹ, ਇਸ ਨੂੰ ਪੜ੍ਹ ਕੇ ਉਹ ਪਤੀਜੇ ਆਪਾਂ ਸ਼ਾਂਤ ਆ ਗਈ। ਚੌਦਹ ਵਿਦਿਆ ਸੋਧ ਕੈ ਪਰਉਪਕਾਰ ਆਚਾਰ ਸੁਖਾਣਾ। ਚੌਦਾਂ ਵਿਦਿਆ ਸੋਧ ਕੇ ਪਰਉਪਕਾਰ ਦੇ ਆਚਾਰ ਵਿੱਚ ਸੁਖ ਪਾਇਆ। ਪਰਉਪਕਾਰੀ ਸਾਧ ਸੰਗ ਪਤਿਤ ਉਧਾਰਨ ਬਿਰਦ ਵਖਾਣਾ। ਸਾਧ ਸੰਗਤ ਪਰਉਪਕਾਰੀ ਹੈ ਯਾਰ, ਪਤਿਤਾਂ ਦਾ ਉਧਾਰ ਕਰਨਾ ਸਾਧ ਸੰਗਤ ਦਾ ਬਿਰਦ ਕਹੀਦਾ। ਗੁਰਮੁਖ ਸੁਖ ਫਲ ਪਤ ਪਰਵਾਣਾ। ਗੁਰਮੁਖਾਂ ਨੇ ਸੁਖ ਫਲ ਪਾਇਆ ਔਰ ਉਹਨਾਂ ਦੀ ਪਤ ਪ੍ਰਵਾਨ ਹੋਈ ਹੈ। ਬਾਰਹ ਵਰੇ ਗਰਭਾਸ ਵਸ ਜੰਮਦੇ ਹੀ ਸੁਖ ਲਈ ਉਦਾਸੀ। ਸੁਖਦੇਵ ਨੇ ਬਾਰਾਂ ਵਰੇ ਮਾਤਾ ਦੇ ਗਰਭ ਵਿਖੇ ਰਹਿ ਕੇ ਜੰਮਦੇ ਸਾਰ ਉਦਾਸੀ ਲੀਤੀ। ਮਾਇਆ ਵਿੱਚ ਅਤੀਤ ਹੋਏ ਮਨ ਹਠ ਬੁੱਧ ਨਾ ਬੰਦ ਖਲਾਸੀ। ਮਾਇਆ ਵਿੱਚ ਅਤੀਤ ਵਿਰਕਤੀ ਤਾਂ ਹੋਇਆ, ਪਰੰਤੂ ਮਨ ਦੀ ਹਠ ਬੁੱਧੀ ਦੀ ਬੰਦ ਖਲਾਸ ਨ ਹੋਈ। ਪਿਓ ਬਿਆਸ ਪ੍ਰਬੋਧਿਆ ਗੁਰ ਘਰ ਜਨਕ ਸਹਿਜ ਅਭਿਆਸੀ। ਪਿਤਾ ਬਿਆਸ ਪਿਤਾ ਨੇ ਉਪਦੇਸ਼ ਦਿੱਤਾ ਕਿ ਜਨਕ ਜਿਹੜਾ ਸਹਿ ਅਭਿਆਸੀ ਹੈ ਉਸ ਨੂੰ ਗੁਰੂ ਧਾਰਨ ਕਰ, ਤਾਂ ਦੁਰਮਤ ਗੁਰਮਤ ਲਈ ਸਿਰ ਪਰ ਜੂਠ ਮਿਲੀ ਸਾਬਾਸੀ।
ਹੁਣ ਦੁਰਮਤ ਹੱਠ ਨੂੰ ਛੱਡ ਕੇ ਸਿਰ ਪਰ ਜੂਠੀਆਂ ਪੱਤਲਾਂ ਸਹਾਰ ਕਰ ਗੁਰੂ ਸਿੱਖਿਆ ਲਈ ਤੇ ਗੁਰੂ ਪਾਸੋਂ ਸਾਬਾਸੀ ਕਹਿੰਦੇ ਥਾਪੀ ਮਿਲੀ। ਗੁਰ ਉਪਦੇਸ਼ ਆਵੇਸ਼ ਕਰ ਗਰਭ ਨਿਵਾਰ ਜਗਤ ਗੁਰਦਾਸੀ। ਗੁਰੂ ਦੇ ਉਪਦੇਸ਼ ਵੇਖੇ ਗਰਭ ਨੂੰ ਨਿਵਾਰ ਕੇ ਜਦ ਜਗਤ ਗੁਰਦਾਸੀ ਰਾਜਾ ਪ੍ਰੀਖਤ ਜਿਹੇ ਜਗਤ ਦੇ ਪੂਜਕ ਨੇ ਦਾਸੀ ਭਾ ਗ੍ਰਹਿਣ ਕੀਤੀ ਤਾਂ ਜਗਤ ਉਸ ਪੂਜਕ ਦਾ ਦਾਸ ਹੋਇਆ। ਪੈਰੀ ਪੈ ਪਾ ਖਾਕ ਹੋਏ ਗੁਰਮਤਿ ਭਾਉ ਭਗਤ ਪ੍ਰਗਾਸੀ। ਪੈਰੀ ਪੈਣਾ, ਪੈਰਾਂ ਦੀ ਖਾਕ ਹੋਣਾ ਗੁਰਮਤਿ ਅਤੇ ਪ੍ਰੇਮਾ ਭਗਤੀ ਦਾ ਗੁਰਮੁਖਾਂ ਨੇ ਪ੍ਰਕਾਸ਼ ਕੀਤਾ। ਗੁਰਮੁਖ ਸੁਖ ਫਲ ਸਹਿਜ ਨਿਵਾਸੀ, ਅੰਤ ਨੂੰ ਗੁਰਮੁਖਾਂ ਦੇ ਸਾਂ ਸਰੂਪ ਸੁਖ ਫਲ ਦੇ ਸਹਿਜੇ ਨਿਵਾਸੀ ਹੁੰਦੇ ਹਨ। ਸੋ ਸੰਗਤ ਜੀ, ਦਸ ਪੌੜੀਆਂ ਹੋ ਗਈਆਂ ਨੇ ਇੱਥੇ। ਸੰਪੂਰਨ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।